ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਇਸ ਟਾਈਮ ਆਪਾਂ ਖੜੇ ਆ ਹਜੂਰ ਸਾਹਿਬ ਵਿਖੇ। ਅੱਜ ਆਪਾਂ ਜਾਣਾ ਭਗਤ ਨਾਮਦੇਵ ਜੀ ਦੇ ਮੰਦਿਰ 'ਚ। ਇੱਥੋਂ ਭਗਤ ਨਾਮਦੇਵ ਜੀ ਦਾ ਮੰਦਿਰ ਪੈਂਦਾ 100 ਕਿਲੋਮੀਟਰ ਦੀ ਦੂਰੀ ਤੇ ਨਰਸੀ ਸ਼ਹਿਰ ਦੇ ਵਿੱਚ, ਤੇ ਤਕਰੀਬਨ 7 ਵਜੇ ਦਾ ਟਾਈਮ ਹੋ ਗਿਆ। ਇੱਥੋਂ ਆਪਾਂ ਚੱਲਣ ਲੱਗੇ ਆ। ਇੱਥੋਂ ਗੱਡੀਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਆਪਾਂ ਬੈਠ ਕੇ ਭਗਤ ਨਾਮਦੇਵ ਜੀ ਦੇ ਮੰਦਿਰ ਤੱਕ ਜਾਵਾਂਗੇ। ਬਾਕੀ ਆਪਣੇ ਨਾਲ ਦੇ ਸਾਰੇ ਇੱਧਰ ਖੜੇ ਨੇ, ਪਿੱਛੇ ਗੱਡੀ ਵਾਲਿਆਂ ਨਾਲ ਗੱਲ ਕਰ ਰਹੇ ਨੇ। ਤੇ ਕਿੰਨਾ ਇੱਥੋਂ ਸਾਰਾ ਕਿਰਾਇਆ ਲੱਗਦਾ ਭਗਤ ਨਾਮਦੇਵ ਜੀ ਦੇ ਮੰਦਿਰ ਤੱਕ ਜਾਣ ਦਾ, ਉਹ ਸਾਰੀ ਆਪਾਂ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਦਵਾਂਗੇ। ਨਾਲੇ ਭਗਤ ਨਾਮਦੇਵ ਜੀ ਦਾ ਮੰਦਿਰ ਦਿਖਾਵਾਂਗੇ। ਬਲੌਗ 'ਚ ਤੁਸੀਂ ਐਂਡ ਤੱਕ ਬਣੇ ਰਹੋ। ਗੱਡੀ ਆਪਣੀ ਚੱਲਣ ਲੱਗੀ ਹੈ। 7 ਵਜੇ ਅਸੀਂ ਇੱਥੇ ਅੱਜ ਆਏ ਸੀ ਤੇ 1 ਘੰਟਾ ਲੱਗ ਗਿਆ। 1 ਘੰਟੇ 'ਚ ਸਵਾਰੀਆਂ ਪੂਰੀਆਂ ਹੋਈਆਂ ਨੇ। ਤੇ ਸਹੀ 8 ਵਜੇ ਹਜੂਰ ਸਾਹਿਬ ਤੋਂ ਗੱਡੀ ਆਪਣੀ ਚੱਲਣ ਲੱਗੀ ਹੈ। ਤੇ ਆਹ ਬਾਪੂ ਜੀ ਆਪਾਂ ਨੂੰ ਲੈ ਕੇ ਜਾਣਗੇ। ਤੇ ਪਹਿਲਾਂ ਭਗਤ ਨਾਮਦੇਵ ਜੀ ਦਾ ਮੰਦਿਰ ਆਊ, ਉਹ ਮੰਦਿਰ ਪਹਿਲਾਂ ਆਪਾਂ ਦੇਖਾਂਗੇ। ਫਿਰ ਉਸ ਤੋਂ 40 ਕਿਲੋਮੀਟਰ ਅੱਗੇ ਨਾਮਦੇਵ ਜੀ ਦਾ ਘਰ ਹੈ, ਜਿੱਥੇ ਨਾਮਦੇਵ ਜੀ ਦਾ ਜਨਮ ਹੋਇਆ ਸੀ, ਉਹ ਘਰ ਵੀ ਆਪਾਂ ਅੱਜ ਦੇਖਾਂਗੇ। ਆਪਾਂ ਪਹੁੰਚ ਗਏ ਜੀ ਭਗਤ ਨਾਮਦੇਵ ਜੀ ਦੇ ਮੰਦਿਰ। ਆਹ ਪਿੱਛੇ ਭਗਤ ਨਾਮਦੇਵ ਜੀ ਦਾ ਮੰਦਿਰ ਹੈ। ਇਹੀ ਮੰਦਿਰ ਭਗਤ ਨਾਮਦੇਵ ਜੀ ਨੇ ਘੁਮਾਤਾ ਸੀਗਾ ਭਗਤੀ ਕਰਕੇ। ਸਾਰਾ ਮੰਦਿਰ ਆਪਾਂ ਅੰਦਰੋਂ ਚੱਲ ਕੇ ਦਿਖਾਉਨੇ ਆ। ਤੇ ਬਾਹਰ ਖੜੇ ਆ ਆਪਾਂ ਇਸ ਸਮੇਂ ਮੰਦਿਰ ਚੋਂ, ਬਾਕੀ ਸਾਰੀਆਂ ਸੰਗਤਾਂ ਗੱਡੀ 'ਚ ਉਤਰ ਰਹੀਆਂ ਨੇ, ਚੱਲਦੇ ਆ ਅੰਦਰ। ਤੇ ਇੱਥੇ ਭਗਤ ਨਾਮਦੇਵ ਜੀ ਦੇ ਇੱਕ ਚੱਕੀ ਵੀ ਹੈ, ਉਹ ਚੱਕੀ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਚੱਲਦੇ ਆਂ ਜੀ ਅੰਦਰ ਆਪਾਂ ਤੇ ਦੇਖਦੇ ਆਂ ਸਾਰਾ ਮੰਦਿਰ, ਕਰਦੇ ਆਂ ਦਰਸ਼ਨ ਭਗਤ ਨਾਮਦੇਵ ਜੀ ਦੇ ਮੰਦਿਰ ਦੇ। ਤੇ ਆਹ ਵਾਲੇ ਪਾਸੇ ਉਹ ਮੰਦਿਰ ਹੈ ਜਿਹੜਾ ਤੁਹਾਨੂੰ ਚਿੱਟੇ ਰੰਗ ਦਾ ਦਿਖ ਰਿਹਾ। ਇਹੀ ਮੰਦਿਰ ਭਗਤ ਨਾਮਦੇਵ ਜੀ ਨੇ ਭਗਤੀ ਕਰਕੇ ਘੁਮਾ ਦਿੱਤਾ ਸੀ। ਤੇ ਪਹਿਲਾਂ ਇੱਥੇ ਦਰਸ਼ਨ ਕਰਾਂਗੇ ਤੇ ਇੱਧਰ ਚੱਕੀ ਹੈ, ਉਹ ਚੱਕੀ ਦੇ ਆਪਾਂ ਦਰਸ਼ਨ ਕਰਾਂਗੇ। ਇੱਥੇ ਬੋਰਡ ਵੀ ਲਾਇਆ ਗਿਆ, ਭਗਤ ਨਾਮਦੇਵ ਜੀ ਚੱਕੀ ਸਥਾਨ। ਤੇ ਚੱਲਦੇ ਹਾਂ ਆਪਾਂ ਉਸ ਚੱਕੀ ਦੇ ਦਰਸ਼ਨ ਕਰਦੇ ਹਾਂ। ਚੱਕੀ ਦੇ ਦਰਸ਼ਨ ਕਰਾਂਗੇ ਭਗਤ ਨਾਮਦੇਵ ਜੀ ਦੇ।
लाइन से वाहेगुरु बाबा, इधर से लाइन से, लाइन से चक्की का दर्शन करो, लाइन से सारी संगत। हाथ जोड़ के विनती है संगत को, दर्शन करके आगे के चलते रहो वाहेगुरु।
ਤੇ ਇੱਥੇ ਹੁਣ ਲਾਈਨ ਦੇ ਵਿੱਚ ਆਪਾਂ ਖੜੇ ਹਾਂ, ਹੁਣ
हाँ, ले लो बाबा, ले लो फोटो।
ਚੱਕੀ ਦੇ ਦਰਸ਼ਨ ਕਰਾਂਗੇ।
एक दो लेके बंद कर दो भाई। इस दर्शन किया बाबा जी बता दें। बैठो सारी संगत, जो सेवा है चक्की पे चढ़ाना, आगे नहीं चढ़ते। चक्की पे मेन जगह यही है चक्की, जो करना है चक्की पे करना है सारा।
ਤੇ ਇਹੀ ਸੀ ਚੱਕੀ। ਤੇ ਹੁਣ ਇੱਥੇ ਬਾਬਾ ਜੀ ਸਾਰਾ ਆਪਾਂ ਨੂੰ ਇਤਿਹਾਸ ਸੁਣਾਉਣਗੇ।
बैठो बाबा जी, बैठो सारी संगत बैठो।
ਤੇ ਹੁਣ ਇੱਥੇ ਬਾਬਾ ਜੀ ਸਾਖੀ ਸੁਣਾਉਣਗੇ ਆਪਾਂ ਨੂੰ। ਸਾਰੀਆਂ ਸੰਗਤਾਂ ਨੂੰ ਕਿਹਾ ਵੀ ਬੈਠ ਜਾਓ, ਸਾਰੀਆਂ ਸੰਗਤਾਂ ਬੈਠ ਗਈਆਂ ਨੇ।
ਇੱਥੇ ਬਾਬਾ namdev ਜੀ ਨੇ जो चक्की चलाई है, 1100 साल पुरानी चक्की है। namdev जी को इत्थे आकर 750 साल हो गए। आटा निकालने के लिए बिजली नहीं थी, ना कोई मशीन थी, तब यहाँ के संत लोग इसको बैल लगाया करते थे। आपले आले लोकांना तिकडे गावातले। namdev बाबा जब गुरु धारण करने आए थे, 750 साल हो गए, चक्की को 1100 साल हुए हैं। बिजली नहीं होने के कारण यहाँ के संत लोग उसको बैल लगाया करते थे। ये चक्की को बैल लगाना, उसमें से आटा निकाल के लंगर का प्रसाद पाना। इस दीवार के पिछले पास यहाँ पर मंदिर का दरवाजा है, पीछे मंदिर है। ये जो फोटो लगी है, 5500 साल पुराना मंदिर है, पांडवों ने बनाया है। मंदिर का दरवाजा पुरातन में पूर्व दिशा में था। उत्थे बाबा जी कीर्तन करने लगे, तब महाशिवरात्रि का मेला चालू था। लाखों संगत दर्शन के लिए आई थी, बाबे के पास जाकर रुक गई थी। वहां के पुजारी लोगों को, पंडित लोगों को अच्छा नहीं लगने लगा, धक्का मुक्की देकर बाबे ने पीछे निकाल दिया। तो भगवान ने इतना बड़ा मंदिर पूर्व दिशा से पश्चिम दिशा घुमा दिया। मंदिर दी वाणी ग्रंथ में लिखी है, जो जो नामा हर गुण उचरे, भगत जनों का देवरा फिरी। फिर इतने बैठकर भक्ति करने लगे। चक्की नु देख लिया कैसे पीछे जा रहा है, बैल नु पीछे नहीं जा रहा था, संगत ज्यादा बढ़ गई थी। तब बाबे ने बैल को हटाकर उस पर हाथ रख दिया और विठ्ठल विठ्ठल कहने लगे। चक्की अपने आप चलने लगी। तो लगातार ये चक्की 3.5 दिन चलती रही। साधु संतों लाखों संगत को लंगर खिला दिया। उसी समय ये जगह छोड़कर पंजाब गए, जिथे गुरदासपुर जिले में गुमान पिंड आता है। आज भी बाबे के नाम से चक्की से वीरवार में आटा निकाला जाता है। रोज चक्की पे फूल चढ़ता है, सुख शांति की अरदास होती है, मनोकामना इच्छा की अरदास होती है। फूलों दी भेंटा होती है 100 रुपया, उसमें दिन भर चाय पानी का लंगर होता है। किसी की श्रद्धा हो, दिल में हो तो इथे रजिस्टर पर अपना नाम, जिला, मोबाइल नंबर लिखा के सेवा दे सकते हैं। जिस दिन अपना नंबर आएगा, सारे परिवार का नाम लेके अरदास विनती अर्पण की जाएगी। बाबा जी के गुरु का मंदिर है, गद्दी है, चाय पानी लो, मंदिर के दर्शन करो। एक बार बोलो वाहिगुरु जी का खालसा,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
प्रसाद लो, चाय पानी लो, मंदिर देखो। इसी
चले बाबा जी
ਤੇ ਇੱਧਰ ਮੰਦਿਰ ਬਣੇ ਹੋਏ ਨੇ। ਤੇ ਪਹਿਲਾਂ ਆਪਾਂ Bhagat Namdev ਜੀ ਦੀ ਚੱਕੀ ਦੇ ਤੁਹਾਨੂੰ ਦਰਸ਼ਨ ਕਰਵਾਏ ਸੀ।
बंद है बाबा जी, बंद है, आज के दिन बंद है चक्की।
ਤੇ ਇੱਧਰ ਵੀ ਅੰਦਰ ਮੰਦਿਰ ਹੈ।
आज मेन दिन है, आज संक्रांति दिन का दिन है ना।
ਹੁਣ ਆਪਾਂ ਬਾਹਰ ਚੱਲਦੇ ਹਾਂ, ਉਹ ਮੰਦਿਰ ਦਿਖਾਵਾਂਗੇ ਜਿਹੜਾ Bhagat Namdev ji ਨੇ ਭਗਤੀ ਕਰਕੇ ਘੁਮਾਤਾ ਸੀ। ਪਹਿਲਾਂ ਉਹਦਾ ਦਰਵਾਜ਼ਾ ਦੂਸਰੇ ਪਾਸੇ ਸੀ ਤੇ ਫਿਰ ਭਗਤੀ ਕਰਕੇ Bhagat Namdev ji ਨੇ ਮੰਦਿਰ ਘੁਮਾਤਾ ਸੀ। ਤੇ ਆਹ ਰਸਤਾ ਜਾਂਦਾ ਮੰਦਿਰ ਨੂੰ, ਉਹ ਮੰਦਿਰ ਆਪਾਂ ਦੇਖਦੇ ਹਾਂ। ਇਹ ਮੰਦਿਰ ਹੈ ਜਿਹੜਾ 5000 ਸਾਲ ਪੁਰਾਣਾ ਮੰਦਿਰ ਹੈ, ਜਿਹੜਾ Bhagat Namdev ji ਨੇ ਘੁਮਾਇਆ ਸੀਗਾ। 5000 ਸਾਲ ਪੁਰਾਣਾ ਉਹ ਮੰਦਿਰ ਹੈ। ਤੇ ਇੱਧਰ ਆਹ ਸਰੋਵਰ ਬਣਿਆ ਹੋਇਆ, ਉਹ ਪੌੜੀਆਂ ਉਤਰਦੇ ਨਾਲ ਹੀ। ਆ ਇੱਥੇ ਮੰਦਿਰ 'ਚ ਜਾਣ ਤੋਂ ਪਹਿਲਾਂ ਟਿੱਕਾ ਲਾਉਂਦੇ ਨੇ ਬਾਬੇ ਹੋਣੀ। ਹਾਂ ਜੀ, ਇਹ ਮੰਦਿਰ ਦਾ ਜਦੋਂ ਆਪਾਂ ਗੇਟ ਐਂਟਰ ਕਰਦੇ ਹਾਂ, ਇੱਥੇ ਆਹ ਬਾਬਾ ਜੀ ਹੁੰਦੇ ਨੇ ਤੇ ਜੇ ਕਿਸੇ ਨੇ ਇੱਥੇ ਟਿੱਕਾ ਲਵਾਉਣਾ ਉਹ ਮਤਲਬ ਲਵਾ ਸਕਦੇ। ਤੇ ਬਾਕੀ ਆਹ ਉਹ ਮੰਦਿਰ ਹੈ ਜਿਹੜਾ ਮੰਦਿਰ ਤੁਸੀਂ ਸਾਹਮਣੇ ਦੇਖ ਰਹੇ ਹੋ, ਤੇ ਇਹੀ ਮੰਦਿਰ Bhagat Namdev ji ਨੇ ਘੁਮਾਇਆ ਸੀਗਾ। ਤੇ Bhagat Namdev ji ਨੇ ਭਗਤੀ ਕਰਕੇ ਇਹ ਮੰਦਿਰ ਘੁਮਾਤਾ ਸੀਗਾ। ਤੇ ਪਹਿਲਾਂ ਇਹਦਾ ਦਰਵਾਜ਼ਾ ਦੂਸਰੇ ਪਾਸੇ ਨੂੰ ਹੁੰਦਾ ਸੀ ਤੇ ਫਿਰ ਇਹ ਮੰਦਿਰ ਘੁੰਮ ਗਿਆ ਸੀਗਾ। ਬਾਕੀ ਜਿਹੜਾ ਇਹ ਮੰਦਿਰ ਦੋ ਰੰਗ ਆ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਦੇ ਦੋ ਰੰਗ ਕਾਹਤੋਂ ਨੇ, ਉੱਪਰੋਂ ਚਿੱਟਾ ਤੇ ਥੱਲੋਂ ਇਹਦਾ ਰੰਗ ਕਾਲਾ ਹੈ। ਇਹ ਸਾਰੀ ਆਪਾਂ ਜਾਣਕਾਰੀ ਤੁਹਾਨੂੰ ਦਵਾਂਗੇ। ਆਪਾਂ ਨੀਚੇ ਆ ਗਏ, ਮੰਦਿਰ ਦੇ ਬਿਲਕੁਲ ਕੋਲੇ ਆ ਗਏ। ਤੇ ਇਹ ਮੰਦਿਰ ਆ ਜਿਹੜਾ ਨੀਚੋਂ ਕਾਲੇ ਰੰਗ ਦਾ ਤੇ ਉੱਪਰੋਂ ਚਿੱਟੇ ਰੰਗ ਦਾ। ਇਹ ਜਦੋਂ ਮੁਗਲਾਂ ਦੇ ਸਮੇਂ ਵਿੱਚ ਇਹ ਮੰਦਿਰ ਦਾ ਉੱਪਰਲਾ ਪਾਸਾ ਸੀ ਜਿਹੜਾ ਉਹ ਢਾਤਾ ਸੀਗਾ ਮੁਗਲਾਂ ਨੇ, ਤੇ ਫਿਰ ਉੱਪਰਲਾ ਪਾਸਾ ਇਹਦਾ ਦੁਬਾਰਾ ਬਣਾਇਆ। ਪਹਿਲਾਂ ਜਿਹੜਾ ਪੁਰਾਤਨ ਮੰਦਿਰ ਇਸ ਤਰ੍ਹਾਂ ਦਾ ਹੁੰਦਾ ਸੀ, ਜਿਹੜਾ ਕਾਲਾ ਰੰਗ ਤੁਸੀਂ ਦੇਖ ਰਹੇ ਹੋ। ਤੇ ਕਿਹਾ ਜਾਂਦਾ ਕਿ ਔਰੰਗਜ਼ੇਬ ਦੇ ਸਮੇਂ ਇਹ ਮੰਦਿਰ ਨੂੰ ਢਾਹ ਦਿੱਤਾ ਸੀ, ਫਿਰ ਉੱਪਰਲਾ ਪਾਸਾ ਇਹਦਾ ਦੁਬਾਰਾ ਬਣਾਇਆ ਗਿਆ। 5000 ਸਾਲ ਪੁਰਾਣਾ ਇਹ ਮੰਦਿਰ ਆ। ਬਾਕੀ ਇੱਥੇ ਦੇ ਸ਼ਰਧਾਲੂ ਵੀ ਆਉਂਦੇ ਨੇ, ਜਿਵੇਂ ਆ ਇਹਨਾਂ ਦਾ ਇੱਥੇ ਮੱਥਾ ਟੇਕਦੇ ਹੋਣਗੇ ਇਹ ਜਿਹੜੇ ਇੱਥੋਂ ਦੇ ਲੋਕਲ ਨੇ, ਐਵੇਂ ਮੱਥਾ ਟੇਕ ਕੇ ਗਏ ਨੇ। ਤੇ ਉਹ ਸਾਹਮਣੇ ਲਾਈਨ ਲੱਗੀ ਹੋਈ ਹੈ ਮੰਦਿਰ ਦੇ ਵਿੱਚ ਮੱਥਾ ਟੇਕਣ ਵਾਸਤੇ, ਉਹ ਵੀ ਆਪਾਂ ਦਿਖਾਉਂਦੇ ਆ। ਮੇਨ ਗੇਟ ਤੋਂ ਲਾਈਨ ਲੱਗਦੀ ਹੈ। ਇਹ ਮੰਦਿਰ ਤੇ ਬਹੁਤ ਸੋਹਣੀ ਕਲਾ ਕੀਤੀ ਹੋਈ ਹੈ, ਛੋਟੀਆਂ ਛੋਟੀਆਂ ਮੂਰਤੀਆਂ ਬਣਾਈਆਂ ਗਈਆਂ ਨੇ। ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾਉਂਦੇ ਆ। ਦੇਖੋ ਦੇਖੋ ਵੀ ਤੁਸੀਂ 5000 ਸਾਲ ਪੁਰਾਣਾ ਮੰਦਿਰ ਹੋਣ ਦੇ ਬਾਵਜੂਦ ਵੀ ਇਹ ਬਿਲਕੁਲ ਸਹੀ ਸਲਾਮਤ ਖੜਾ ਹੈ। ਕਿੰਨੀ ਮਜ਼ਬੂਤੀ ਨਾਲ ਇਹ ਜਿਹੜਾ ਮੰਦਿਰ ਬਣਾਇਆ ਹੋਊਗਾ। ਤੇ ਇਹੀ ਮੰਦਿਰ Bhagat Namdev ji ਨੇ ਭਗਤੀ ਕਰਕੇ ਘੁਮਾਤਾ ਸੀ। ਤੇ ਆਹ ਮੰਦਿਰ ਦਾ ਜਿਹੜਾ ਮੁੱਖ ਦਰਵਾਜ਼ਾ, ਮੇਨ ਗੇਟ ਹੈ, ਤੇ ਇੱਥੋਂ ਸਾਰੇ ਸ਼ਰਧਾਲੂ ਮੰਦਿਰ ਦੇ ਅੰਦਰ ਜਾਂਦੇ ਨੇ ਦਰਸ਼ਨਾਂ ਵਾਸਤੇ। ਆਹ ਜਿਹੜੀ ਲਾਈਨ ਦੇਖ ਰਹੇ ਹੋ, ਇਹ ਸਾਰੀ ਮੰਦਿਰ ਦੇ ਅੰਦਰ ਜਾ ਰਹੇ ਨੇ ਦਰਸ਼ਨਾਂ ਵਾਸਤੇ। ਤੇ ਚਾਰੋਂ ਪਾਸੋਂ ਜਿਹੜਾ ਇਹ ਮੰਦਿਰ ਆ ਇੱਕੋ ਜਿਹਾ, ਤੇ ਇੱਕੋ ਜਿਹੀ ਇਸ ਮੰਦਿਰ ਦੀ ਜਿਹੜੀ ਬਣਤਰ ਹੈ, ਤੇ ਜਿਹੜੇ ਮਰਜ਼ੀ ਪਾਸਿਓਂ ਦੇਖ ਲਓ ਇਹ ਇੱਕੋ ਜਿਹਾ ਲੱਗਦਾ।
ਤੇ ਹੁਣ ਆਪਾਂ ਇਸ ਤੋਂ ਬਾਅਦ 'ਚੋਂ ਚੱਲਾਂਗੇ ਭਗਤ namdev ਜੀ ਦੇ ਘਰੇ, ਜਿੱਥੇ ਭਗਤ namdev ਜੀ ਦਾ ਜਨਮ ਹੋਇਆ ਸੀ। ਉਹ ਘਰ ਦੀ ਦੂਰੀ ਇੱਥੋਂ 40 ਕਿਲੋਮੀਟਰ ਹੈ ਤੇ ਉੱਥੇ ਵੱਲ ਨੂੰ ਆਪਾਂ ਆਪਣਾ ਸਫ਼ਰ ਸ਼ੁਰੂ ਕਰਦੇ ਹਾਂ। ਤੇ ਇਹ ਮੰਦਿਰ ਆਪਾਂ ਤੁਹਾਨੂੰ ਸਾਰਾ ਦਿਖਾਤਾ। ਆਪਾਂ ਪਹੁੰਚ ਗਏ ਜੀ ਪਿੰਡ ਨਰਸੀ ਦੇ ਵਿੱਚ। ਇੱਥੇ namdev ਜੀ ਦਾ ਘਰ ਹੈ, Bhagat Namdev Ji Da Ghar, ਜਿੱਥੇ Bhagat Namdev ਜੀ ਦਾ ਜਨਮ ਹੋਇਆ ਸੀ। ਤੇ ਹੁਣ ਆਪਾਂ ਚੱਲਦੇ ਹਾਂ, ਬਾਕੀ ਸਾਰੀਆਂ ਸੰਗਤਾਂ ਆ ਰਹੀਆਂ ਨੇ, ਗੱਡੀ 'ਚ ਉਤਰ ਰਹੀਆਂ ਨੇ। ਇਹ ਸਾਰਾ ਨਰਸੀ ਪਿੰਡ ਹੈ ਤੇ ਇੱਥੇ ਅੱਜ ਕੋਈ ਕਹਿੰਦੇ ਮੇਲਾ ਲੱਗਿਆ ਹੋਇਆ, ਉਹਦੇ ਕਰਕੇ ਇੰਨਾ ਇਕੱਠ ਆ। ਗੱਡੀਆਂ ਵੀ ਪਿੱਛੇ ਰੋਕਤੀਆਂ, ਤਾਂ ਕਰਕੇ ਆ ਮੋਟਰਸਾਈਕਲ ਇੰਨੇ ਖੜੇ ਨੇ। ਮੇਲਾ ਲਗਾ ਹੁਆ ਹੈ ਭਾਈ ਯਹਾਂ ਪਰ? ਕੋਈ ਮੇਲਾ ਹੈ? ਮੇਲਾ ਯਹਾਂ ਪਰ ਮੇਲਾ ਕਿਸਕਾ?
वो सप्ताह में कीर्तन भजन चालू है।
ਅੱਛਾ ਅੱਛਾ, ਠੀਕ ਹੈ। ਕੋਈ ਮੇਲਾ ਇਹਨਾਂ ਦਾ, ਇੱਥੋਂ ਦੇ ਜਿਹੜੇ ਲੋਕਲ ਨੇ ਤੇ ਉਹ ਤੋਂ ਪੁੱਛਿਆ ਸੀ ਆਪਾਂ, ਤਾਂ ਕਰਕੇ ਮੋਟਰਸਾਈਕਲ ਬਹੁਤ ਆ। ਆ ਸਾਰੀ ਸੰਗਤ ਆਪਣੇ ਨਾਲ ਹੈ, ਅੰਕਲ ਹੋਣੀ ਸਾਰੇ ਪਿਛਲੇ 2-3 ਦਿਨਾਂ ਤੋਂ ਆਪਣੇ ਨਾਲ ਏ, ਸਾਰੇ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਕੀਤੇ ਨੇ ਇਹਨਾਂ ਨੇ। ਪਿੰਡ ਦੇ ਆਪਾਂ ਬਿਲਕੁਲ ਅੰਦਰ ਆ ਗਏ ਤੇ ਇਹ ਨਰਸੀ ਪਿੰਡ ਦੇ ਅੰਦਰ ਆ ਕੇ namdev ਜੀ ਦਾ ਜਿਹੜਾ ਘਰ ਆ ਉਹ ਬਣਿਆ ਹੋਇਆ ਆ। ਆਲੇ ਦੁਆਲੇ ਸਾਰਾ ਨਰਸੀ ਪਿੰਡ ਆ। ਇੱਥੇ ਕੁਛ ਕੁ ਦੁਕਾਨਾਂ ਵੀ ਬਣੀਆਂ ਹੋਈਆਂ ਨੇ, ਆਲੇ ਦੁਆਲੇ ਮਾਰਕੀਟ ਬਣੀ ਹੋਈ ਆ, ਕਿਉਂਕਿ ਫਿਰ ਉਰੇ ਸੰਗਤਾਂ ਜਿਵੇਂ ਆਉਂਦੀਆਂ ਨੇ ਤਾਂ ਉਸ ਕਰਕੇ ਇਹ ਮਾਰਕੀਟ ਬਣਾਈ ਹੋਈ ਆ। ਆਪਾਂ ਪਹੁੰਚ ਗਏ ਭਗਤ namdev ਜੀ ਦੇ ਘਰ ਦੇ ਅੱਗੇ। ਇੱਥੇ ਬੋਰਡ ਲੱਗਿਆ ਹੋਇਆ, ਜਨਮ ਸਥਾਨ ਭਗਤ namdev ਜੀ ਮਹਾਰਾਜ ਨਰਸੀ, ਤੇ ਜ਼ਿਲ੍ਹਾ ਪੈਂਦਾ ਹਿੰਗੋਲੀ। ਪਿੰਡ ਨਰਸੀ ਹੈ, ਜ਼ਿਲ੍ਹਾ ਹਿੰਗੋਲੀ, ਤੇ ਇੱਥੋਂ ਦੀ ਐਂਟਰੀ ਆ। ਇੱਥੇ ਸਾਹਮਣੇ ਅੰਦਰ ਜਾ ਕੇ ਉਹੀ ਪੁਰਾਤਨ ਘਰ ਆ ਇਹ, ਜਿਹੜਾ ਸੰਭਾਲ ਕੇ ਰੱਖਿਆ ਗਿਆ ਆ। ਉੱਪਰ ਨਵੀਂ ਇਮਾਰਤ ਬਣਾਈ ਹੋਈ ਆ ਤੇ ਇਹਦੇ ਵਿੱਚ ਪੁਰਾਤਨ ਘਰ ਸੰਭਾਲ ਕੇ ਰੱਖਿਆ ਗਿਆ। ਇਹ ਉਹੀ ਪੁਰਾਤਨ ਘਰ ਹੈ ਭਗਤ namdev ਜੀ ਦਾ। ਹੁਣ ਇਹਦੇ ਅੰਦਰ ਦੀ ਆਪਾਂ ਚੱਲਾਂਗੇ।
ਜਦੋਂ ਨਹੀਂ ਆਇਆ ਤਾਂ ਉੱਧਰ ਨੂੰ ਘੁਮਾਏ। ਬਾਬਾ ਜੀ ਜਨਮ ਗੱਲ ਕੀਤੀ, ਬਾਬਾ ਜੀ ਬੜੇ ਔਖੇ ਆ। ਇਹ ਪਹਿਲਾਂ ਭੋਰਾ ਸੀ, 5 ਫੁੱਟ ਡੂੰਘਾ ਸੀ। ਉਸ ਵੇਲੇ ਲਾਈਟ ਹੈ ਨਹੀਂ ਸੀ। ਭੋਰੇ ਨੂੰ ਮੌਸਮ ਵਜੋਂ ਸੇਫ ਸਮਝਿਆ ਜਾਂਦਾ ਸੀ। ਸਾਡੇ 2-3 ਗੁਰੂ ਸਾਹਿਬਾਨ ਦਾ ਜਨਮ ਵੀ ਜਿਹੜਾ ਭੋਰੇ 'ਚ ਹੋਇਆ। ਇਹ ਦਰਵਾਜ਼ਾ ਪਹਿਲਾਂ ਹੀ ਹੈ, ਦੂਜਾ ਦਰਵਾਜ਼ਾ ਬਾਅਦ 'ਚ ਲਾਇਆ ਗਿਆ। ਪਹਿਲਾਂ ਇੱਧਰੋਂ ਐਂਟਰੀ ਸੀ, ਉਧਰ ਰੋਸ਼ਨਦਾਨ ਜਿੰਨੀ ਜਗ੍ਹਾ ਸੀ, ਲੰਮੇ ਪੈ ਕੇ ਬਾਹਰ ਨਿਕਲਦੇ ਸੀ। ਸੋ ਦਾਸ ਵੱਲੋਂ 4 ਕੁ ਲਾਈਨਾਂ ਲਿਖੀਆਂ ਗਈਆਂ, ਜਿਹੜੀਆਂ ਕਿ ਮਾਂ-ਬਾਪ ਦੀ ਸੇਵਾ ਦੇ ਸੰਬੰਧ ਦੇ ਵਿੱਚ ਹੈ। ਜਿਸ ਘਰ ਦੇ ਵਿੱਚ ਮਾਪਿਆਂ ਦਾ ਸਤਿਕਾਰ ਨਹੀਂ, ਉਸ ਘਰ ਦੇ ਨੇੜੇ ਤੇੜੇ ਨਿਰੰਕਾਰ ਨਹੀਂ। ਭੁੱਲ ਜਾਂਦਾ ਜਿਹੜਾ ਮਾਪਿਆਂ ਨੂੰ, ਉਸ ਤੋਂ ਘਟੀਆ ਹੋਰ ਕੋਈ ਪਰਿਵਾਰ ਨਹੀਂ। ਕਿਸ ਕੰਮ ਭੰਡਾਰੇ, ਪੁੰਨ ਦਾਨ, ਗੰਗਾ ਇਸ਼ਨਾਨ, ਜੇ ਭੁੱਖੇ ਬੈਠੇ ਮਾਪਿਆਂ ਦੀ ਸਾਰ ਨਹੀਂ। ਕਿਸ ਕੰਮ ਦੇ ਬੰਗਲੇ ਕਾਰਾਂ, ਜੇ ਮਾਂ-ਬਾਪ ਦੇ ਰਹਿਣ ਲਈ ਘਰ-ਬਾਰ ਨਹੀਂ। ਬਿਰਧ ਅਵਸਥਾ ਵਿੱਚ ਸੰਭਾਲੇ ਮਾਪਿਆਂ ਨੂੰ, ਉਸ ਤੋਂ ਵੱਡਾ ਹੋਰ ਕੋਈ ਉਪਕਾਰ ਨਹੀਂ। ਪਾਲ ਦਿੱਤਾ ਪੂਰਾ ਪਰਿਵਾਰ ਮਾਪਿਆਂ ਨੇ, ਪਰ ਮਾਪਿਆਂ ਨੂੰ ਪਾਲਣ ਲਈ ਕੋਈ ਤਿਆਰ ਨਹੀਂ।
ਬਾਬਾ namdev ਜੀ ਦੇ ਘਰ ਦੇ ਮੂਹਰੇ ਆ ਇੱਕ ਘਰ ਹੈ ਤੇ ਜਿਹੜੇ ਇਹਦੇ ਦਰਵਾਜ਼ੇ ਨੇ ਬਹੁਤ ਪੁਰਾਤਨ ਨੇ। ਇਹ ਦੇਖੋ, ਬਹੁਤ ਪੁਰਾਤਨ ਦਰਵਾਜ਼ੇ ਨੇ। ਤੇ ਇਹਦੇ ਨਾਲ ਇੱਕ ਘਰ ਬਣਿਆ ਹੋਇਆ, ਉਹ ਤੇ 1973 ਲਿਖਿਆ ਹੋਇਆ। ਸਾਹਮਣੇ ਜਿਹੜਾ ਘਰ ਬਣਿਆ ਹੋਇਆ ਇਹ ਤੇ 1973 ਲਿਖਿਆ ਹੋਇਆ, ਯਾਨੀ ਕਿ 1973 ਦਾ ਘਰ ਬਣਿਆ ਹੋਇਆ। ਦੇਖ ਲਓ ਵੀ ਕਿੰਨੇ ਸਾਲ ਇਹ ਪੁਰਾਣਾ ਘਰ ਹੈ। ਤੇ ਜਿਹੜਾ ਉੱਧਰ ਦਿਖਾਇਆ ਸੀ ਉਹ ਵੀ ਬਹੁਤ ਪੁਰਾਤਨ ਆ। ਆਹ ਸਾਹਮਣੇ ਹੀ namdev ਜੀ ਦਾ ਘਰ ਆ। ਨਰਸੀ ਪਿੰਡ ਦੇ ਵਿੱਚ ਆਪਾਂ ਖੜੇ ਆ। ਇੱਥੇ ਆ ਇੱਕ ਗੱਡਾ, ਇਹ ਬਲਦਾਂ ਦੇ ਨਾਲ ਜੋੜ ਕੇ ਇਹਨੂੰ ਲੈ ਕੇ ਜਾਇਆ ਜਾਂਦਾ। ਆ ਦੇ ਇੱਥੇ ਇਹਦੇ ਮੂਹਰੇ ਦੋ ਬਲਦ ਜੋੜੇ ਜਾਂਦੇ ਨੇ। ਉਹ ਬਾਬਾ ਜੀ ਜਾ ਰਹੇ ਨੇ ਜਿਹੜੇ, ਉਹਨਾਂ ਨੇ ਸਾਨੂੰ ਦੱਸਿਆ ਸੀ, ਕਹਿੰਦੇ ਬਹੁਤ ਵਜਨ ਇਹ ਤੇ ਰੱਖਿਆ ਜਾਂਦਾ। ਕਿੰਨਾ ਕਹਿੰਦੇ ਸੀ ਬਾਈ ਅੰਮ੍ਰਿਤ? 5 ਕੁਇੰਟਲ, 5 ਕੁਇੰਟਲ ਤੱਕ ਵਜਨ ਕਹਿੰਦੇ ਅਸੀਂ ਐਂ ਗੱਡਿਆਂ ਤੇ ਰੱਖ ਲੈਂਦੇ ਆ, ਖੇਤ ਤੋਂ ਜਿਵੇਂ ਲੈ ਕੇ ਆਉਂਦੇ ਆ ਨਾ ਸਮਾਨ। ਆ ਅੰਕਲ ਹੋਣੀ ਉਰੇ ਲੈਣ ਲੱਗੇ ਨੇ ਕਾਲੀਆਂ ਮਿਰਚਾਂ। ਕਹਿੰਦੇ ਇੱਥੇ ਜਿਹੜੇ ਮਸਾਲੇ ਵਗੈਰਾ, ਆਹ ਕਾਲੀਆਂ ਮਿਰਚਾਂ, ਸਾਰਿਆਂ ਦਾ ਰੇਟ ਦਾ ਫਰਕ ਹੈ ਕਿਹਾ ਜਾਂਦਾ ਹੈ। ਬਾਕੀ ਹੁਣ ਜਦੋਂ ਖਰੀਦਦਾਰੀ ਕਰਦੇ ਆ ਫਿਰ ਪਤਾ ਲੱਗਦਾ ਵੀ ਫਰਕ ਹੈਗਾ ਕਿ ਨਹੀਂ। ਆਹ ਸਾਰੇ ਮਸਾਲੇ ਨੇ, ਜਿਵੇਂ ਆਹ ਵੱਡੀਆਂ ਇਲਾਇਚੀਆਂ ਪਈਆਂ ਨੇ, ਲੌਂਗ ਪਏ ਨੇ। ਵੀ ਹਲਦੀ ਬਹੁਤ ਲੈ ਕੇ ਜਾਂਦੇ ਨੇ ਇੱਥੋਂ, ਆਪਣੇ ਪੰਜਾਬ ਵਾਲੇ ਜਿਹੜੇ ਆਉਂਦੇ ਨੇ ਹਲਦੀ ਬਹੁਤ ਲੈ ਕੇ ਜਾਂਦੇ ਆ। ਅੰਕਲ ਜੀ, ਕੀ ਕੀ ਰੇਟ ਦਿੱਤੀਆਂ ਨੇ ਕਾਲੀਆਂ ਮਿਰਚਾਂ?
ਕਾਲੀਆਂ ਦਿੱਤੀਆਂ 800 ਨੂੰ ਕਿਲੋ।
800 ਨੂੰ ਕਿਲੋ, ਠੀਕ ਹੈ। 800 ਰੁਪਏ ਕਿਲੋ ਕਾਲੀ ਮਿਰਚ।
ਆਪਾਂ ਵਾਪਸ ਆ ਗਏ ਹਜੂਰ ਸਾਹਿਬ ਵਿਖੇ ਤੇ ਆਪਾਂ ਆਪਣੇ ਕਮਰੇ 'ਚ ਆ ਗਏ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ Bhagat Namdev Ji Da Ghar ਦਿਖਾਇਆ ਤੇ Bhagat Namdev ਜੀ ਦਾ ਜਨਮ ਸਥਾਨ ਦਿਖਾਇਆ ਜਿੱਥੇ ਉਹਨਾਂ ਦਾ ਜਨਮ ਹੋਇਆ ਸੀਗਾ। ਜਿਹੜਾ ਮੰਦਿਰ ਉਹਨਾਂ ਨੇ ਭਗਤੀ ਦੇ ਨਾਲ ਘੁਮਾਇਆ ਸੀ, ਉਹ ਮੰਦਿਰ ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦਿਖਾਇਆ। ਜਿਹੜੀ ਆਪਾਂ ਗੱਡੀ ਦੇ ਵਿੱਚ ਅੱਜ ਗਏ ਸੀਗੇ Bhagat Namdev Ji ਦੇ ਮੰਦਿਰ ਤੱਕ, ਨਰਸੀ ਤੱਕ, ਉਹਨੇ ਇੱਕ ਬੰਦੇ ਦਾ 200 ਰੁਪਇਆ ਕਿਰਾਇਆ ਲਿਆ ਸੀਗਾ, 200 ਰੁਪਇਆ ਪਰ ਪਰਸਨ ਸੀ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਬਲੌਗ 'ਚ। ਉਰੇ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।